ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਤੇ ਅੱਜ ਅ, ਤੁਸੀਂ ਉਮੀ- ਮੈਂ ਉਮੀਦ ਕਰਦਾ ਕਿ ਤੁਸੀਂ ਅ, ਠੀਕ ਹੋਵੋਗੇ ਸਾਰੇ ਜਾਣੇ। ਤੇ ਅੱਜ ਅਸੀਂ ਗਏ ਸੀ ਬਾਜ਼ਾਰ ਤੇ ਉੱਥੋਂ ਮੈਂ ਕੱਲ੍ਹ ਹੀ ਲਿਆਂਦਾ ਸਮਾਨ ਇਹ ਹੋਲੀ ਦਾ। ਤੇ ਅਸੀਂ ਗਏ ਸੀ ਆਪਦੀ ਐਕਟਿਵਾ ਉੱਤੇ। ਪਹਿਲਾਂ ਮੈਂ ਖਾਧਾ ਕੁਛ ਮੈਂ ਆਪਦੇ ਪਾਪਾ ਨਾਲ, ਤੇ ਆਪਾਂ ਹੁਣ ਤੁਹਾਨੂੰ ਦਿਖਾਉਂਦੇ ਹਾਂ ਸਮਾਨ। ਤੇ ਗਾਇਸ, ਆਹ ਹੈਗੀ ਪਿਚਕਾਰੀ, ਇਹਦਾ ਬਹੁਤ ਦੂਰ ਤੱਕ ਪ੍ਰੈਸ਼ਰ ਜਾਂਦਾ ਹੈ। ਤੇ ਆਹ ਹੈਗੀ ਮੇਰੇ ਕੋਲ ਕਲਰ ਦੋ ਪੈਕ।
ਕਲਰ ਕਿਹੜੇ ਕਿਹੜੇ ਆ? ਨਾ ਰੰਗ ਦੱਸ, ਰੰਗ ਦਿਖਾ, ਰੰਗ ਦਿਖਾ ਉੱਪਰ।
ਤੇ ਗਾਇਸ ਇਹ ਤੇ ਗਾਇਸ ਇਹ ਪਿੰਕ ਕਲਰ ਹੈ ਮੈਨੂੰ ਲੱਗਦਾ,
ਗੁਲਾਲ ਹੈ, ਮੈਂ ਮੈਂ ਸਿਰ ਨਾਲ ਡਾਊ ਗੁਲਾਲ ਹੈ, ਇਹ ਦੋ ਪੈਕਟ ਲੈ ਕੇ ਆਂਦੇ ਨੇ।
ਪਿੰਕ ਗੁਲਾਲ ਹੈ। ਤੇ ਗਾਇਸ ਆਹ ਰੈੱਡ ਗੁਲਾਲ ਹੈ।
ਆਹ ਦੇਖੋ, ਆਹ ਰੈੱਡ ਗੁਲਾਲ ਆ, ਕਹਿੰਦੇ ਆ ਇਹ ਪਿਓਰ ਗੁਲਾਬ ਦੇ ਬਣੇ ਹੋਏ ਨੇ। ਇਹਨੂੰ ਦੱਸਣਾ ਨਹੀਂ ਆ ਰਿਹਾ ਕਿਉਂਕਿ
ਤੇ ਗਾਇਸ ਆ ਯੈਲੋ ਗੁਲਾਲ ਹੈ ਪਿਓਰ।
ਇਹਨੂੰ ਦੱਸਣਾ ਨਹੀਂ ਆ ਰਿਹਾ ਜਲਦੀ ਜਲਦੀ, ਤਾਂ ਕਰਕੇ ਇਹ ਤੁਹਾਨੂੰ ਇਹਨੂੰ ਬਸ ਕਾਹਲੀ ਹੈ ਕਿ ਮੈਂ ਬਸ ਵੀਡੀਓ ਜਲਦੀ ਐਂਡ ਕਰਦਾ, ਪਰ ਤੁਹਾਨੂੰ ਸਵਾਰ ਕੇ ਦਿਖਾਉਂਦੇ ਹਾਂ ਅਸੀਂ ਜਿਹੜੀ ਚੀਜ਼ ਇਹਨੇ ਲੈ ਕੇ ਆਂਦਾ ਅੱਜ।
ਤੇ ਗਾਇਸ ਆ ਹੈਗੀ ਆ ਗ੍ਰੀਨ ਕਲਰ।
ਇਹ ਕਿਹੜੇ ਗ੍ਰੀਨ ਹੈ? ਇਹ
ਹਾਂਜੀ, ਇਹ ਗ੍ਰੀਨ ਹੈ।
ਸਾਰੇ ਗੁਲਾਲ ਗੁਲਾਲ ਚ ਹੀ ਹੈ ਇਹ।
ਆ ਆ ਰੈੱਡ ਸੀ, ਆ ਰੈੱਡ ਸੀ, ਆ ਪਿੰਕ ਹੈ ਤੇ ਆ ਯੈਲੋ ਹੈ। ਤੇ ਗਾਇਸ ਆ ਮੈਂ ਦੋ ਲਿਆਂਦੇ ਨੇ happy baby happy baby balloon.
ਹਾਂ, ਇਹ ਹੈਪੀ ਬੇਬੀ ਬਲੂਨ ਇਹ ਕਿਸ ਤਰ੍ਹਾਂ ਹੁੰਦੇ? ਇਹਨੂੰ ਕਿੱਦਾਂ ਚਲਾਈਦੇ ਆ ਇਹ?
ਇਹ ਜਿਵੇਂ ਆ ਤੁਸੀਂ ਦੇਖ ਸਕਦੇ ਹੋ, ਝਾੜੂ ਬਲੂਨ ਕਈ ਇਹਨਾਂ ਨੂੰ ਕਹਿ ਦਿੰਦੇ ਆ ਝਾੜੂ ਬਲੂਨ ਇਹ।
ਕੀ ਕਹਿੰਦੇ ਇਹਨੂੰ? ਝਾੜੂ ਬਲੂਨ।
ਹਾਂਜੀ ਪਾਪਾ, ਇਹਦੇ ਚ ਐਂ ਹੁੰਦਾ ਜਿਵੇਂ ਆ ਬਲੂਨ ਜਿਹੇ ਬਣੇ ਹੋਏ ਨੇ ਤੇ ਆ ਇੱਥੇ ਝਾੜੂ ਜਿਹਾ ਮਤਲਬ ਟਾਈਪ ਜਿਹਾ ਹੁੰਦਾ ਹੈ।
ਹਾਂ।
ਤੇ ਜਿਵੇਂ ਤੁਸੀਂ ਦੇਖ ਸਕਦੇ ਹੋ ਪਾਈਪ ਇੱਥੇ, ਤੇ ਆ ਜਿਹੜੇ ਬਲੂਨ ਨੇ ਇਹਨਾਂ ਨੂੰ ਟੂਟੀ ਚ ਲਾ ਕੇ ਤੇ ਬਾਅਦ ਚੋਂ ਇਹ ਸੱਠ ਸੈਕਿੰਡ ਚ ਫੁੱਲ ਜਾਂਦੇ, ਤੀਹ ਸੈਕਿੰਡ ਬਲੂਨ।
ਹੂੰ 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 ਹਾਂ, ਠੀਕ ਹੈ। ਹੋਰ ਇਸ ਤੋਂ ਅਗਲੀ ਕੀ ਆਈਟਮ ਹੈ?
ਤੇ ਆ ਮੇਰੇ ਕੋਲ ਸਪਰੇਸ ਨੇ, ਸਨੋ ਸਪਰੇ।
ਇਹ ਕਿਹੜੇ ਕਿਹੜੇ ਨੇ ਇਹ? ਕਹਿੰਦੇ ਸਪਰੇਆਂ ਆਪਾਂ
ਤੇ ਗਾਇਸ ਆ ਸਨੋ ਸਪਰੇ ਨੇ ਮੈਂ ਤੁਹਾਨੂੰ ਇੱਕ ਟੈਸਟ ਕਰਕੇ ਦਿਖਾ ਦਿੰਦਾ ਮਾੜੀ ਕੁ।
ਹੱਥ ਤੇ ਕਰ ਲੱਗਦੇ।
ਤੇ ਗਾਇਸ ਆਏ ਜੇ ਸਨੋ ਸਪਰੇ ਆ, ਜਿਵੇਂ ਕਿ ਤੁਸੀਂ ਦੇਖ ਸਕਦੇ ਹੋ ਆਏ ਆ।
ਹੂੰ
ਤੇ ਗਾਇਸ ਇੰਨਾ ਕੀ ਆਪਣੇ ਕੋਲ ਸਮਾਨ ਸੀ ਤੇ ਬਾਕੀ ਆਪਾਂ ਕੱਲ ਨੂੰ ਲਿਆਉਣਾ ਹੈ।
ਹੁਣ ਦੇਖੋ, ਕਲਰ ਨਾਓ ਸਪਰੇ ਹੈ ਤਾਂ ਵਿੱਚ ਮਾੜਾ ਮੋਟਾ ਹੀ ਇਹਨਾਂ ਦੇ, ਪਰ ਪਤਾ ਨਹੀਂ ਕੀ।
ਗਾਇਸ ਇਹਨਾਂ ਦੀ ਗਾਇਸ ਇਹਨਾਂ ਦੀ ਖੁਸ਼ਬੂ ਬੜੀ ਸੋਹਣੀ ਹੈ।
ਕੱਲ ਨੂੰ ਕੀ ਰਹਿ ਗਿਆ ਹੁਣ? ਕੱਲ ਨੂੰ ਲਾਉਣਾ ਕੁਝ ਹੋਰ?
ਕੱਲ ਨੂੰ ਹਾਂ ਮੈਂ ਗੁਲਾਲ ਲਿਆਉਣੇ ਆ ਤੇ ਸਪਰੇਸ ਲਿਆਉਣੇ ਆ।
ਇਹ ਜਿਹੜਾ ਵਲੌਗ ਆ ਦੋਸਤੋ ਕੱਲ ਨੂੰ ਆਊਗਾ। ਤੁਹਾਨੂੰ ਇਹ ਵੰਸ਼ ਦਾ ਸਾਰਾ ਸਮਾਨ ਦੇਖ ਚੁੱਕੇ ਹੋ, ਬਹੁਤ ਖੁਸ਼ ਆ ਅੱਜ ਇਹ, ਕਿਉਂਕਿ ਬਸ ਸਵੇਰ ਦਾ ਕਹਿੰਦੇ ਮੈਨੂੰ ਨਾਲ ਲੈ ਕੇ ਚੱਲ ਤੇ ਆਪਾਂ ਸਮਾਨ ਲੈ ਕੇ ਆਈਏ, ਤੇ ਆਪਾਂ ਹੁਣ ਲਾ ਕੇ ਸਮਾਨ ਆ ਗਏ ਆ। ਤੁਹਾਨੂੰ ਪਤਾ ਬੱਚਿਆਂ ਨੂੰ ਚਾਅ ਹੁੰਦਾ ਹੋਲੀ ਦਾ, ਇਸ ਲਈ ਆਪਾਂ ਵੰਸ਼ ਨੂੰ ਦਵਾ ਲਏ ਸਮਾਨ। ਤੇ ਕੱਲ ਨੂੰ ਇਹ ਹੋਲੀ 'ਚ ਜਿਹੜਾ ਇਹਨਾਂ ਨੇ ਭੂਤ ਭੰਗੜਾ ਭੂਤ ਭੰਗੜਾ ਕਰਨਾ ਡਾਂਸ, ਉਹ ਤੁਹਾਨੂੰ ਦਿਖਾਵਾਂਗੇ। ਉਮੀਦ ਕਰਦੇ ਤੁਹਾਨੂੰ ਕੱਲ ਨੂੰ ਜਿਹੜਾ ਹੋਲੀ ਦਾ ਪ੍ਰੋਗਰਾਮ ਜ਼ਰੂਰ ਪਸੰਦ ਆਊਗਾ। ਵੈਸੇ ਆਪਣਾ holamahalla ਹੁੰਦਾ, ਚਲੋ ਕੋਈ ਨਹੀਂ, ਫਿਰ ਵੀ ਜਿਹੜੇ ਬੱਚਿਆਂ ਨੇ ਰੌਣਕ ਮੇਲੇ ਕਰਨੇ ਤਾਂ ਕਰਨੇ ਕਰਨੇ ਨੇ, ਆਖਿਰ ਬਣਾ ਹਟਣਾ ਹਟਣਾ ਤਾਂ ਇਹਨਾਂ ਨੇ ਹੈ ਨਹੀਂਗਾ। ਤੇ ਆਪਾਂ ਕੱਲ ਨੂੰ ਹੋਲੀ ਦਾ ਪੂਰਾ ਵਲੌਗ ਬਣਾ ਕੇ ਤੁਹਾਡੇ ਰੂਬਰੂ ਕਰਾਂਗੇ। ਚਲੋ ਦੋਸਤੋ ਬਣੇ ਰਹੋ, ਧੰਨਵਾਦ ਜੀ, ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਗਾਇਸ, ਤੁਸੀਂ ਸਾਰੇ ਘੈਂਟ ਹੋਵੋਗੇ। ਤੇ ਅੱਜ ਹੈਗੀ ਹੋਲੀ ਤੇ ਜਿਵੇਂ ਤੁਸੀਂ ਮੇਰੇ ਫੇਸ ਤੋਂ ਲਾਈ ਲੱਤਾ ਹੋਊਗਾ ਪਤਾ, ਤੇ ਪਾਪਾ ਹੁਣ ਉੱਠੇ ਨਹੀਂ ਗਾ ਬਈ।
happy holi.
ਸਾਨੂੰ ਪਤਾ ਹੈ ਜੋ ਸਾਡੀ ਕੀ ਹਾਲਤ ਹੋਈ। ਤੇ ਗਾਇਸ, ਤੁਹਾਡੇ ਸਾਰਿਆਂ ਨੂੰ happy holi. ਤੇ ਹੁਣ ਮੈਂ ਲੈਣ ਚੱਲੇ ਉਜਾਲਾ, ਤੇ ਆਪਾਂ ਉਜਾਲਾ ਲੈ ਕੇ ਮਿਲਦੇ ਆ ਤੁਹਾਨੂੰ।
Bye bye, happy holi ਸਾਰਿਆਂ ਨੂੰ।
okay ਪਾਪਾ ਜੀ, ਬਾਹਰ ਤੇ ਖੜ ਜਾਓਗੇ?
ਆ ਜਾਊਂਗਾ ਮੈਂ। ਆ ਕਰਦਾ ਪਿਆ, ਦਿਖਾ ਦਿਖਾ।
ਗੁਬਾਰੇ ਭਰ ਕੇ ਸਾਰੇ ਉੱਤੇ ਲੈ ਕੇ ਜਾਣੇ ਆ।
ਅੱਛਾ, ਭਰ ਲਿਆ, ਰੈਡੀ ਕਰ ਲਿਆ। ਤੇ ਆਹ
ਆਹ ਟੱਬ ਜੋ ਅੱਧੇ
ਆ ਸਾਰੇ ਖਰਾਬ ਆ ਕਿ ਚੱਲਦੇ ਪਏ ਆ ਸਾਰੇ?
ਖਰਾਬ ਨੇ।
ਖਰਾਬ ਹੋ ਗਏ। ਬਾਕੀ ਹੁਣ ਤੂੰ ਕੀ ਕਰਨ ਲੱਗਾ?
ਪਾਸੇ ਹੋਇਓ।
ਆ ਫਿਰਦੇ ਮੇਰੇ ਪਿੰਡ ਦੇ ਡਾਨ।
ਲੈ ਆਇਆ ਤੂੰ, ਲੈ ਆਇਆ, ਲੈ ਖੜਾ ਮੈਂ ਲੈ ਆਇਆ, ਆਇਆ ਲੈ ਲੈ ਲੈ।
ਹਲੇ ਪਾ ਪਾ ਦੇ।
ਅੱਧਾ ਹੋਣਾ
ਤੇ ਆਪ ਹੀ ਬਹੁਤ ਤੋਂ ਕੀ ਗੱਲ ਆ, ਉਹ ਇਕੱਲੇ ਪਾਈ ਜਾਂਦੇ ਵਿਚਾਰੇ ਤੇ। ਲੈ ਆ ਵੇਖੋ, ਲੈ ਆ ਇਕੱਲੇ ਗਰੀਬ ਨੂੰ ਭਿਓ ਜਾਂਦੇ ਵਿਚਾਰੇ ਨੂੰ। ਜੋ ਤੇਰੇ ਡਿੱਕਿਆ ਤੂੰ ਵੀ ਭਿਉਣੇ ਚੰਗਾ ਇਹ। ਬਸ
ਨਹੀਂ ਨਹੀਂ, ਉਹ ਤਾਂ ਹੋਣਾ ਹੈ ਤਾਂ ਗਿਆਨੀ ਰੀਲ ਸੀਗਾ ਉਜਾਲਾ।
ਆ ਵੇ ਲੋ, ਲੈ ਹੋਲੀ ਇਹਨਾਂ ਦੀ। ਆਪਾਂ ਹੁਣ ਉੱਠੇ ਆਂ, ਆਪਾਂ ਆਪਣੇ ਪਿੰਡ ਦੀ ਹੋਲੀ ਹੋਰ ਦਿਖਾਉਂਦੇ ਆ। ਆ ਬੱਚੇ ਫਿਰਦੇ ਸਾਰੇ ਹੋਲੀ ਖੇਡਦੇ। ਮੈਨੂੰ ਵੈਸੇ ਤਾਂ ਭਿਉਣਗੇ, ਪਰ ਤੁਹਾਨੂੰ ਦਿਖਾਉਂਦੇ ਆ, ਆਜੋ। ਆ ਦੇਖੋ, ਆ ਆ ਗਿਆ ਵੰਸ਼ਦੀਪ। ਕੋਈ ਨੀ ਕੋਈ ਨੀ ਕੋਈ ਨੀ, ਪਾਲ ਫੇਰ ਪਾਲ ਪਾਲਾ ਫੇਰ ਪਾਲਾ ਪਾਲਾ ਪਾਲਾ। ਓਏ ਮੂੰਹ ਤੇ ਨਹੀਂ ਮਾਰਨਾ, ਮੂੰਹ ਤੇ ਨਾ ਮਾਰੇ ਬਸ। ਹੌਲੀ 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 ਹੌਲੀ, ਪਿਆਰ ਨਾਲ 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 ਪਿਆਰ ਨਾਲ। ਆ ਵੇਖੋ, ਵੰਸ਼ ਦਾ ਬਣ ਗਿਆ ਮੋਰ। ਬਸ ਆ ਕਾਲੂ ਹਰਦਾ ਕਰ ਸੋ। ਕਿਵੇਂ ਆ? happy holi. ਮੈਂ ਜਵਾਕ ਹੋਲੀ ਬਣਾਇਆ, ਬਲੌਗ ਬਣਾਈ ਆਪਾਂ। ਹੋਰ ਕਿੱਦਾਂ ਨਵਿਤਾ ਜੀ, ਕੀ ਬਣੀ ਜਾਂਦਾ? ਸੈੱਟ ਆ ਕੰਮ? ਹੋਰ ਹਾਂ ਠੀਕ ਹੈ, ਮਿਲਦੇ ਆ ਕੱਲ ਨੂੰ। ਚੱਲ ਧਿਆਨ ਨਾਲ ਜੋਕੇ, ਧਿਆਨ ਰੱਖੀ ਚੰਗਾ, ਠੀਕ ਹੈ। ਉਹ ਦੇਖੋ, ਉਹ ਚਲਾ ਗਿਆ ਵੰਸ਼ ਨੂੰ ਰੰਗ ਨੂੰ ਲਾਤਾ। ਮੇਰੇ ਨਾਲ ਹੈ ਹੈ ਰੋਕ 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 ਕੇ ਲਾਏ, ਰੋਕ ਕੇ ਲਾਏ, ਰੋਕ ਕੇ ਲਾਏ।
ਹਰਬਲਾ
ਫੁੱਲ ਨਹੀਂ ਫੁੱਲ, ਬਸ ਮੇਰੇ ਲਾਤਾ ਲੈ।
ਹਾਂ
ਚਲੋ ਵੰਸ਼ ਨੇ ਮੈਨੂੰ ਵੀ ਲਵੇੜਤਾ। ਆ ਹੁੰਦੀ ਹੋਲੀ, ਕਹਿੰਦਾ ਹਰਬਲ ਆ, ਹਰਬਲ ਦਾ ਹਰਬਲ ਦਾ ਹਰਬਲ ਕਰਤਾ ਮੈਨੂੰ ਵੀ। ਚਲੋ ਸਾਰੇ ਦੋਸਤੋ, ਹੋਲੀ ਸੇਫ ਖੇਡੋ। ਕੱਲ ਨੂੰ holamahalla ਵੀ ਆ। ਮੈਂ ਕਹਿੰਦਾ ਥੋੜਾ ਪਿਆਰ ਨਾਲ ਖੇਡੋ, ਲੜਨਾ ਲੜਨਾ ਨਹੀਂ ਗਾ ਕਿਸੇ ਨੇ, ਝਗੜਨਾ ਨਹੀਂ ਕਿਸੇ ਨਾਲ, ਪਿਆਰ ਨਾਲ ਸਾਰੇ ਹੋਲੀ ਖੇਡੋ। ਆਪਾਂ ਸੋਚਿਆ ਚਲ ਹੋਲੀ ਦਾ ਨਿੱਕਾ ਜਿਹਾ ਵਲੌਗ ਬਣਾਵਾਂਗੇ, ਆਪਾਂ ਬਣਾਉਣ ਬਣਾ ਲਿਆ ਉਹ। ਤੇ ਸਾਰਿਆਂ ਨੂੰ happy holi, ਜਿਉਂਦੇ ਵਸਦੇ ਰਹੋ। ਸਾਰਿਆਂ ਨੂੰ ਸਤਿ ਸ਼੍ਰੀ ਅਕਾਲ, ਬਾਏ ਬਾਏ। ਥੋੜ੍ਹਾ ਨਾ ਸਮਾਨ ਦਿਖਾਉਣਾ ਰਹਿ ਗਿਆ ਸੀਗਾ, ਮੈਂ ਓਕੇ ਬਾਏ ਪਹਿਲਾਂ ਹੀ ਕਰਤੀ। ਓਕੇ ਬਾਏ ਫੇਰ ਆਪਾਂ ਕਰਦੇ ਹਾਂ। ਮਾੜਾ ਸਮਾਨ ਦਿਖਾ ਦੀ ਜਿਹੜਾ ਇਹ ਤਿਆਰ ਕੋਠੇ ਕਰੀ ਬੈਠੇ ਆ, ਆਇਓ ਤੁਹਾਨੂੰ ਉਹ ਦਿਖਾਉਂਦੇ ਆ।
ਆਈ ਜਾਣਾ ਹੀ
ਟੱਬ ਨਹੀਂ ਜਾਣਾ, ਟੱਬ ਕਰਾ। ਦੇਖੋ ਟੱਬ ਚੱਕਣ ਨੂੰ ਫਿਰ ਦਿੱਤਾ, ਟੱਬ ਚੱਕ ਐਡਾ ਟੱਬ ਕੀ ਕਰਨਾ, ਰਹਿਣ ਦੋ ਹੰਸ਼।
ਲੈ ਕੇ ਜਾਂਦੇ ਆ ਸਾਰੇ ਇੱਕ ਗੁਬਾਰੇ ਲੈ ਮੈਂ ਲੈ
ਆਹ ਟੱਬ ਕਹਿੰਦੇ ਲੈ ਜਾਣਾ ਉੱਥੇ ਜਾ ਕੇ। ਆਹ ਦੇਖੋ, ਇਹ ਸਾਡੀ ਹੋਲੀ ਹੁੰਦੀ ਮਾੜੀ ਮੋਟੀ, ਇਹਦਾ ਬਸ ਐਂ ਕਰਦੇ ਆ, ਟੱਬ ਚੱਕੀ ਫਿਰਦੇ ਆ। ਕਹਿੰਦੇ ਟੱਬ ਨਾ ਭਰਨਾ, ਟੱਬ ਭਰ ਕੇ ਉੱਤੇ ਫਿਰ ਲੋਕਾਂ ਦੇ ਉੱਤੇ ਪਾਣੀ ਪਾਉਣਾ। ਉੱਤੇ ਤਾਰਾਂ ਵੀ, ਤਾਰਾਂ ਬਚ ਕੇ ਖੇਡਣਾ।
ਆਹ ਦੇਖੋ ਕੋਠੇ ਇਹਨਾਂ ਨੇ ਕੀ ਹਾਲ ਕੀਤਾ, ਤੁਹਾਨੂੰ ਦਿਖਾਉਂਦੇ ਆ। ਦੇਖੋ ਇਹ ਟੂਟੀ ਇੱਥੇ ਪਹਿਲਾਂ ਪੀਪੀਆਂ ਪੀਪੀਆਂ ਭਰੀਆਂ ਕਰਦੇ ਨੇ ਪਹਿਲਾਂ ਇਹਨਾਂ ਨੇ। ਆਹ ਦੇਖ ਲੈ, ਹੁਣ ਟੱਬ ਭਰਨ ਲੱਗੇ ਆ। ਆਹ ਦੇਖੋ ਇੱਥੇ ਲੈ, ਆ ਤਾਰਾਂ ਤਾਰਾਂ ਬਚ ਕੇ ਰਹੋ। ਆਹ ਦੇਖੋ ਪਿਚਕਾਰੀਆਂ ਪਚਕਾਰੀਆਂ ਸਿੱਟੀ ਬੈਠੇ ਤੇ। ਸਾਡੀਆਂ ਹੋਲੀਆਂ ਸਿੰਪਲ ਹੁੰਦੀਆਂ, ਜਵਾਕਾਂ ਦੀਆਂ ਹੋਲੀਆਂ ਨਵੀਆਂ ਹੀ ਹੋਲੀਆਂ। ਹੁਣ ਨਹੀਂ ਕੀ ਕਰਦੇ ਕੀ ਨਹੀਂ ਕਰਦੇ ਇਹ। ਆਹ ਗਲੀ 'ਚ ਆਹ ਦੇਖੋ ਇਹਨਾਂ ਨੇ ਚਿੱਕੜ ਹੀ ਚਿੱਕੜ ਕੀਤਾ ਪਿਆ। ਹੁਣ ਅੰਦਰ ਤੁਹਾਨੂੰ ਆਹ ਆ ਗਿਆ ਆਪਣੇ ਵਾਲਾ। ਉਹਦਾ ਡੇਪਿਆ ਗੁਬਾਰਾ, ਮੈਂ ਤਾਂ ਗੁਬਾਰਾ ਡੇਪਿਆ। ਆਹ ਅੰਦਰ ਇਹਨਾਂ ਨੇ ਦੇਖੋ ਧਮਾਲ ਪਾਈ ਹੈ, ਦੇਖੋ ਲੈ ਹੋਲੀ ਦੀ। ਹਾਂ ਦੇਖ ਲਓ,
ਉਜਾਲਾ ਪਲੱਸ ਰੰਗ।
ਜੇ ਮੇਰੇ ਤੇ ਪੈ ਗਿਆ ਤਾਂ ਮੈਂ ਇਹਨੂੰ ਕੁੱਟੂੰਗਾ ਦੱਸਦਾ। ਚਲੋ ਜੀ, ਆਪਾਂ ਵਲੌਗ ਦਾ ਕਰਦੇ ਆਂ ਐਂਡ। ਹੁਣ ਮੇਰੇ ਤੇ ਪਾਉਣ ਲੱਗਾ ਇਹ ਤੇ, ਪਰ ਮੇਰੇ ਤੇ ਪਾਇਆ ਮੈਂ ਇਹਨੂੰ ਕੁੱਟੂੰਗਾ। ਆਹ ਵੇਖ ਮੇਰੇ ਤੇ ਪਾਉਂਦਾ। ਚਲੋ ਠੀਕ ਹੈ, ਬਾਏ ਬਾਏ ਸਾਰੇ, ਸਤਿ ਸ਼੍ਰੀ ਅਕਾਲ ਜੀ।